ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ ਜੇ ਐਸ ਐਗਰੀਕਲਚਰ ਤੋਂ। ਹਾਂਜੀ ਕਿਸਾਨ ਭਰਾਵੋ, ਜਿਹੜੀ ਅੱਜ ਇਹ ਆਪਾਂ ਨਵੀਂ ਵੀਡੀਓ ਬਣਾ ਰਹੇ ਹਾਂ ਤੇ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਇਹ ਅੱਠ ਫੁੱਟੇ ਕਰਾਹੇ ਦੀ ਆ। ਤੇ ਆਓ ਵੀਡੀਓ ਸ਼ੁਰੂ ਕਰਦੇ ਹਾਂ ਤੇ ਸਾਰੀ ਤੁਹਾਨੂੰ ਕਰਾਹੇ ਬਾਰੇ ਜਾਣਕਾਰੀ ਦਿੰਦੇ ਹਾਂ। ਕਿਸਾਨ ਭਰਾਵੋ, ਜਿਹੜਾ ਇਹ ਕਰਾਹਾ ਅੱਠ ਫੁੱਟ ਦਾ ਕਰਾਹਾ, ਦੋਨੇ ਪਿੱਛੇ ਸਾਈਡ ਚੱਲਣਾ, ਸਿੱਧਾ ਵੀ ਤੇ ਪੁੱਠਾ ਵੀ। ਆ ਤੁਸੀਂ ਦੇਖ ਰਹੇ ਹੋ, ਆ ਤੁਹਾਨੂੰ ਅਸੀਂ ਘੁਮਾ ਕੇ ਦਿਖਾਇਆ, ਦੋਨੇ ਪਾਸੇ ਤੇ ਟੋਪ ਲਿੰਕਾਂ ਲੱਗੀਆਂ ਨੇ, ਬੈਕ ਸਾਈਡ ਵੀ। ਤੇ ਇਹ ਤਕਰੀਬਨ ਭਰਾਵੋ ਵੱਟ ਤੇ ਮਿੱਟੀ ਚਾੜਨੀ ਜਾਂ ਆਪਣੀ ਜ਼ਮੀਨ ਪੱਧਰ ਕਰਨੀ, ਦੋਨੇ ਤੁਸੀਂ ਇਹ ਤੋਂ ਕੰਮ ਲੈ ਸਕਦੇ ਹੋ, ਪੁੱਠਾ ਸਿੱਧਾ ਚਲਾ ਸਕਦੇ। ਫੁੱਲ ਹੈਵੀ ਡਿਊਟੀ ਟਾਟਾ ਦੀ ਪਲੇਟ ਦਾ ਬਣਿਆ, ਦਸ ਐਮ ਐਮ ਦੀ ਆ ਤੇ ਵਧੀਆ ਕੁਆਲਿਟੀ ਦੇ ਤੇ ਦੰਦ ਲੱਗਿਆ ਵੀ ਜੋ ਬਹੁਤ ਘੱਟ ਘਸੂਗਾ ਕੰਮ ਦੇ ਮੁਤਾਬਕ। ਤੇ ਹੈਵੀ ਡਿਊਟੀ ਤੇ ਸਾਰਾ ਮਟੀਰੀਅਲ ਵੀ ਭਾਰੀ ਚਲਾਇਆ, ਟੋਪ ਲਿੰਕ ਵਗੈਰਾ। ਕਿੱਦਾਂ ਦਾ ਲੱਗਿਆ ਇਹ ਕਰਾਹਾ ਤੁਹਾਨੂੰ ਸਾਰਿਆਂ ਨੂੰ ਕਮੈਂਟ ਕਰਕੇ ਦੱਸਣਾ। ਤੇ ਹੋਰ ਵੀ ਕਿਸੇ ਤਰ੍ਹਾਂ ਦੇ ਸੁਹਾਗੇ ਜਾਂ ਕਰਾਹੇ ਤੁਸੀਂ ਬਣਵਾਉਣਾ ਚਾਹੁੰਦੇ ਹੋ ਆਪਦੇ ਸਾਈਜ਼ ਮੁਤਾਬਕ, ਛੋਟੇ ਵੱਡੇ ਚੌੜੇ ਭੀੜੇ, ਜਿੱਦਾਂ ਦਾ ਵੀ ਤੁਹਾਨੂੰ ਠੀਕ ਲੱਗਦਾ ਆਪਦੇ ਟਰੈਕਟਰ ਮੁਤਾਬਕ, ਆਪਦੀ ਜ਼ਮੀਨ ਮੁਤਾਬਕ, ਅਸੀਂ ਔਨ ਆਰਡਰ ਤੇ ਤਿਆਰ ਕਰਕੇ ਜ਼ਰੂਰ ਤੁਹਾਨੂੰ ਦਵਾਂਗੇ। ਆਲ ਇੰਡੀਆ ਆਪਣੀ ਡਿਲੀਵਰੀ ਹੈ, ਕਿਤੇ ਵੀ ਤੁਸੀਂ ਮੰਗਵਾ ਸਕਦੇ ਹੋ ਸਾਡੇ ਤੋਂ। ਤੇ ਕਿੱਦਾਂ ਦਾ ਲੱਗਿਆ ਸਾਰਿਆਂ ਨੇ ਜ਼ਰੂਰ ਕਮੈਂਟ ਕਰਨਾ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ। ਆਹ ਦੇਖੋ, ਬਾਕੀ ਤੁਹਾਨੂੰ ਅਸੀਂ ਦਿਖਾਈ ਰਹੇ ਹਾਂ, ਦੇਖ ਲਓ ਫੁੱਲ ਹੈਵੀ ਡਿਊਟੀ ਟਾਟਾ ਦੀ ਪਲੇਟ ਦਾ। ਤੇ ਕਿੱਦਾਂ ਲੱਗਿਆ ਸਾਰਿਆਂ ਨੇ ਜ਼ਰੂਰ ਦੱਸਣਾ ਜੀ।
ਹੁਣ ਇਹਦਾ ਨੰਬਰ ਹੈ ਨਾ ਮੈਨੂੰ। ਸਮਾਨ ਆ ਜਾਂਦਾ ਯਾਰ, ਧੁੱਪ ਧੁੱਪਾ ਲੈਂਦਾ।
ਹੋਰ ਯਾਰ।